Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਵੀ ਕਿਹਾ ਕਿ ਲੈਪਟਾਪ ਜੋ ਹੈ ਇਹ 1.5 ਘੰਟਾ ਆਈਐਸਆਈ ਦੇ ਕੋਲ ਸੀਗਾ।
ਸਭ ਝੂਠ ਹੈ ਜੀ, ਕੋਈ ਇਦਾਂ ਦੀ ਗੱਲ ਨਹੀਂ ਹੈ ਜੀ, ਕੋਈ ਕੰਟੈਕਟ ਨਹੀਂ ਸੀਗੇ ਜੀ। ਇਹਦਾ ਹੁਣ ਜਦ 3 ਦਿਨ ਦਾ ਰਿਮਾਂਡ ਤੋਂ ਬਾਅਦ ਕੁਛ ਨਹੀਂ ਨਿਕਲਿਆ ਸਰ, ਤਾਂ ਇੱਕ ਨਵੀਂ ਗੱਲ ਆ, ਫੇਕ ਜੀ ਗੱਲ ਦੱਸਤੀ ਕਿ ਆਹ ਨਿਕਲਿਆ ਇਹਦੇ ਵਿੱਚੋਂ। ਸਰ, ਡੇਟਾ ਵੀ ਦਿਖਾ ਦਿੰਦੇ ਮੈਨੂੰ ਜੀ, ਕੋਰਟ ਤੱਕ ਦਿਖਾਇਆ ਤਾਂ ਹੈ ਨਹੀਂ ਜੀ ਕੁਛ। ਹੁਣ ਉਹ ਅੱਜ ਕਹਿੰਦੇ ਪਏ ਆ ਕਿ ਨਿਕਲਿਆ, ਡੇਟਾ ਨਿਕਲਿਆ।
ਗੱਲ ਇਹ ਵੀ ਆ ਰਹੀ ਹੈ ਕਿ ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਸੀਗੀ ਪਾਕਿਸਤਾਨ ਦੇ ਔਰ ਸੌਫਟ ਨੈਰੇਟਿਵ ਸੀਗਾ।
ਇੱਦਾਂ ਦਾ ਕੁਛ ਨਹੀਂ ਸੀਗਾ ਜੀ। ਮੈਂ ਤਾਂ ਰੋਜੀ ਰੋਟੀ ਲਈ ਵਲੌਗਰ ਬਣ ਕੇ ਜਾਂਦਾ ਸੀਗਾ ਉੱਥੇ ਜੀ। ਇੱਦਾਂ ਦਾ ਕੋਈ ਮੇਰਾ ਕੋਈ ਤੁਸੀਂ ਆਪ ਕਾਈਂਡਲੀ ਵਲੌਗਰ ਦੇਖਣਾ, ਕਈ ਵਲੌਗਰ ਤਾਂ 20-20 ਵਾਰ ਵੀ ਜਾਇਆ ਜੀ। ਜੇ ਆਪਾਂ ਕਦੇ YouTube search ਕਰੀਏ, 20-20 ਵਾਰ ਵੀ ਜਾਇਆ ਜੀ। ਤਿੰਨ ਵਾਰ ਮੈਂ ਵਲੌਗਿੰਗ ਦੇ ਸਿਸਟਮ 'ਚ ਗਿਆ, ਤਿੰਨ ਵਾਰ ਮੱਥਾ ਟੇਕਣ ਗਿਆ।
ਪਰ ਸਾਰੇ ਤੇ ਨਹੀਂ ਹੈ ਜੋ ਪਾਕਿਸਤਾਨ ਆਈਐਸਆਈ ਦੇ ਲਿੰਕ ਹੈ।
ਸਰ, ਮੈਂ ਵੀ ਨਹੀਂ ਹੈਗਾ ਜੀ, ਮੈਂ ਵੀ ਨਹੀਂ ਹੈ। ਉਹ ਸਾਰੇ ਨਹੀਂ ਤਾਂ ਮੈਂ ਵੀ ਨਹੀਂ ਹੈ। ਮੈਨੂੰ ਕਿਉਂ ਕਹਿੰਦੇ ਮੈਂ ਹੈਗਾ? ਤੁਹਾਡੇ ਕਹਿਣ ਦਾ ਮਤਲਬ ਹੈ ਕਿ ਉਹ ਵੀ ਨਹੀਂ ਹੈ, ਉਹ ਨਹੀਂ ਹੈ, ਇਹਦਾ ਮਤਲਬ ਮੈਂ ਕਿੱਥੋਂ? ਮੈਂ ਤਾਂ ਹੈ ਹੀ ਨਹੀਂ, ਮੈਂ ਤਾਂ ਨਹੀਂ ਹੈ ਸਰ। ਇਹ ਤਾਂ ਇੱਕ ਉਹਨਾਂ ਨੇ ਪਰਚਾ ਕਰਤਾ, ਜੇ ਪਰਚਾ ਕਰਤਾ ਮਤਲਬ ਨਹੀਂ।
ਇਹ ਫੀਮੇਲ ਫਰੈਂਡ ਕੌਣ ਹੈ ਜਿਸਨੇ ਇੰਟਰੋਡਿਊਸ?
ਕੋਈ ਫੀਮੇਲ ਫਰੈਂਡ ਨਹੀਂ ਹੈ ਸਰ ਇਹ ਸਰ।
ਜੋਤੀ ਮਲਹੋਤਰਾ ਦੀ ਗੱਲ ਹੋ ਰਹੀ ਹੈ,
ਨਹੀਂ ਸਰ, ਕੋਈ ਗੱਲ ਨਹੀਂ, ਨਾਮ ਲਿਆ ਹੀ ਨਹੀਂ ਉੱਥੇ ਕੋਰਟ 'ਚ, ਕੁਝ ਵੀ ਨਹੀਂ ਕਿਹਾ ਸਰ।
ਨੌਸ਼ਾਦ ਦੀ ਗੱਲ ਹੋ ਰਹੀ ਹੈ, ਬਾਕੀ
ਫੀਮੇਲ ਫਰੈਂਡ ਕਿਹਾ ਸਰ। ਅਸੀਂ ਕਲਾਇੰਟ ਨੂੰ ਕੋਰਟ ਵਿੱਚ, ਓਪਨ ਕੋਰਟ 'ਚ ਬਿਠਾ ਕੇ ਪੁੱਛਿਆ, ਸਾਈਡ ਤੇ ਪੁੱਛਿਆ ਕਿ ਅਸੀਂ ਆਪਣੀ ਦਲੀਲ ਦੇਣ ਤੋਂ ਪਹਿਲਾਂ ਅਸੀਂ ਮਿਲੇ ਹਾਂ 3 ਦਿਨ ਬਾਅਦ। ਅਸੀਂ ਪੁੱਛਿਆ, ਉਹਨੂੰ ਸਾਰੀਆਂ ਗੱਲਾਂ ਕਲੈਰੀਫਾਈ ਕੀਤੀਆਂ, 15 10 ਮਿੰਟ ਲਾਏ ਕੋਰਟ ਰੂਮ ਦੇ ਵਿੱਚ। ਕਹਿੰਦਾ ਕੋਈ ਗੱਲ ਹੀ ਨਹੀਂ ਹੈ। ਮੈਨੂੰ ਪੁਰਾਣਾ ਜਾਣਕਾਰ ਹੈ, ਪੁਰਾਣੇ ਟੁੱਟੇ ਹੋਏ ਘਰ 'ਚ ਰਹਿੰਦਾ ਸੀਗਾ ਤੇ ਵਲੌਗਰ ਬਣ ਕੇ ਜੀ ਹੁਣ ਚਾਰ ਪੈਸੇ ਕਮਾਏ ਆ ਉਹਨੇ। ਚਾਰ ਪੈਸੇ ਕਮਾਉਣ ਲੱਗੀ ਜੇ 15-20 ਸਾਲ ਦੇ ਬਾਅਦ ਜੀ ਅੱਜ ਬੰਦਾ ਇੱਕ ਘਰ ਬਣਾਉਣ ਲੱਗ ਗਿਆ, ਜਿਹੜਾ ਘਰ ਅਜੇ ਅਨਕੰਪਲੀਟ ਹੈ, 6 ਮਹੀਨੇ ਬਣਾਉਣਾ ਬਹੁਤ ਵੱਡੀ ਆਲੀਸ਼ਾਨ ਕੋਠੀ ਨਹੀਂ ਹੈ ਜੀ, ਘਰ ਬਣਾ ਰਿਹਾ ਪਿੰਡ 'ਚ ਜੀ। ਉਸ ਤੋਂ ਇਲਾਵਾ ਇਹਨਾਂ ਕੋਲ ਸਾਰੀ ਡਿਟੇਲ ਹੈਗੀ ਹੈ ਜੀ, ਕਰਨਗੇ ਜੀ। ਜਿਹੜੀਆਂ ਡਿਟੇਲਸ ਹੈਗੀਆਂ ਇਹਨਾਂ ਕੋਲ, ਅਕਾਊਂਟ ਸਟੇਟਮੈਂਟ ਹੈਗੀਆਂ, ਕੋਈ ਸਭ ਕੁਝ ਖੰਗਾਲ ਲੈਂਦੇ। 3 ਦਿਨ ਸੀਗੇ, ਕੋਈ ਕੁਛ ਨਹੀਂ ਹੈ ਸਰ। ਇੱਕ ਘਰੇ ਘਰ ਹੈ ਜੀ ਜਾਂ ਜ਼ਮੀਨ ਹੈ ਜੀ, ਜਾਂ ਇੱਕ ਜਾ ਕੇ ਦੇਖੋ ਇੱਕ ਮੋਟਰ ਵਾਲਾ ਕੋਠਾ ਹੈ ਜੀ, ਜਿੱਥੇ ਜਾ ਕੇ ਸ਼ਾਮ ਨੂੰ ਰੋਜ਼ ਚਾਰ ਦੋਸਤ, ਸ਼ਾਇਦ ਅਸੀਂ ਵੀ ਜਾਂਦੇ, ਜਾ ਕੇ ਜਾ ਜਾਂਦੇ ਉੱਥੇ। ਇਸ ਤੋਂ ਇਲਾਵਾ ਕੋਈ ਪ੍ਰਾਪਰਟੀ ਨਹੀਂ।
ਇੱਕ ਹੋਈ ਜ਼ਰੀਆ ਸੀਗਾ ਕਮਾਉਣ ਦਾ ਉਹਨਾਂ ਦਾ ਕਿ ਕੁਝ ਕਿਤੋਂ,
ਖੇਤੀਬਾੜੀ ਸਰ, ਖੇਤੀਬਾੜੀ ਸੀਗੀ, ਜ਼ਿਮੀਦਾਰ ਸੀਗਾ ਜੀ, ਕੰਮ ਨਾਲ ਜ਼ਿਮੀਦਾਰੀ ਦਾ ਕੰਮ ਵੀ ਕਰਦਾ ਸੀਗਾ ਜੀ, ਕਰਦਾ ਹੈ ਸਰ, ਕਰਦਾ ਸੀਗਾ ਜੀ।
ਲੇਕਿਨ ਫਿਰ ਉਹਨਾਂ ਨੂੰ ਕਿਉਂ ਫੜਿਆ ਗਿਆ? ਇੱਕ ਹੋ ਗਿਆ ਕਿ ਉਹ ਜੋਤੀ ਦੇ ਨਾਲ।
ਇੱਕ ਸਿਰਫ ਇੱਕ ਜੀ, ਓਨਲੀ ਵਨ, ਇੱਕ ਹੀ ਕਾਰਨ, ਦੂਸਰਾ ਕਾਰਨ ਨਹੀਂ ਕੋਈ, ਸਿਰਫ ਤੇ ਸਿਰਫ ਕ੍ਰੈਡਿਟਸ।
ਸੋਸ਼ਲ ਮੀਡੀਆ ਇਨਫਲੂਐਂਸਰਸ ਯਾਨੀ ਯੂਟਿਊਬਰ ਜਸਬੀਰ ਮਹਿਲ ਸਿੰਘ ਮਹਿਲ ਦਾ ਮਾਮਲਾ ਤੂਲ ਫੜਦਾ ਜਾ ਰਿਹਾ ਹੈ। ਸਾਡੇ ਨਾਲ ਗੱਲ ਕਰਨ ਵਾਸਤੇ ਹੈ ਮੋਹਿਤ ਧੁੱਪਲ, ਉਹਨਾਂ ਦੇ ਲਾਇਰ ਨੇ। ਸਰ, ਇੱਕ ਵੱਡਾ ਇਲਜ਼ਾਮ ਆ ਰਿਹਾ ਹੈ। ਪਹਿਲੇ 3 ਦਿਨ ਦੀ ਰਿਮਾਂਡ ਸੀ, ਹੁਣ 2 ਦਿਨ ਦੀ ਪੁਲਿਸ ਰਿਮਾਂਡ ਹੈ। ਗੱਲ ਆ ਰਹੀ ਹੈ ਕਿ ਪਾਕਿਸਤਾਨ ਆਈਐਸਆਈ ਦਾਨਿਸ਼, ਜੋ ਪਾਕਿਸਤਾਨ ਹਾਈ ਕਮਿਸ਼ਨਰ ਔਰ ਪਰਸੋਨਾ ਨਾਨ ਗ੍ਰਾਟਾ ਉਹਨਾਂ ਨੂੰ ਡਿਕਲੇਅਰ ਕੀਤਾ ਗਿਆ ਸੀਗਾ, ਉਹਦੇ ਨਾਲ ਸੰਪਰਕ 'ਚ 6 ਵਾਰ ਪਾਕਿਸਤਾਨ ਗਏ, ਲੈਪਟਾਪ, ਮੋਬਾਈਲ, ਇਹ ਸਾਰੇ ਕੰਪਰੋਮਾਈਜ਼ ਸੀਗੇ। ਤੁਹਾਡੀ ਦਲੀਲ ਅਸੀਂ ਸੁਣੀ, ਲੇਕਿਨ ਇੱਕ ਕਿਆ ਸਟਰੋਂਗ ਪੁਆਇੰਟ ਆਫ View ਹੈ ਕਿ ਕੇਸ ਕੀ ਹੈਗਾ ਹੈ ਔਰ ਯੂਟਿਊਬਰਸ ਹੁਣ ਸਕੈਨਰ ਵਿੱਚ ਕਿਉਂ ਨੇ?
ਸਰ, ਯੂਟਿਊਬਰ ਤਾਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਮੈਨੂੰ ਤਾਂ ਕਲੀਨ ਚਿੱਟ ਦੇਤੀ 30 ਤਰੀਕ ਨੂੰ ਜੀ। ਮੈਂ ਤਾਂ ਇਸ ਕਰਕੇ ਵਿੱਚ ਫਸਿਆ ਹੋਇਆ ਜੀ ਕਿ ਇਸ ਪਰਚੇ ਮੈਨੂੰ ਮੇਰੀ ਐਂਟਰੀ ਨਾ ਪੈ ਜਾਵੇ, ਬਸ ਮੇਰਾ ਕਾਰਨ ਇੰਨਾ ਸਰ। ਮੈਨੂੰ ਤਾਂ ਜੇ ਪਾਣਾ ਹੀ ਹੁੰਦਾ, ਮੈਂ ਕੋਈ ਗਲਤ ਕੀਤਾ ਹੁੰਦਾ, ਮੈਨੂੰ 17 ਤੋਂ 30 ਤੱਕ ਪਾ ਲੈਂਦੇ ਸਰ, ਮੈਂ ਜਾਂਦਾ ਰਿਹਾ। ਉਹ ਤਾਂ ਗੱਲ ਕਿਤੇ ਜ਼ਿਕਰ ਹੀ ਨਹੀਂ ਹੈ ਸਰ। ਉਹ ਤਾਂ ਕਿਤੇ ਦੱਸੋ ਮੈਨੂੰ FIR ਕਰਤੀ ਕਿ ਮੈਨੂੰ ਪਹਿਲਾਂ ਬੁਲਾਇਆ ਸੀਗਾ, ਨਹੀਂ ਬੁਲਾਇਆ ਸੀ, ਉਹ ਤਾਂ ਸਭ ਖਾ ਗਏ ਜੀ। ਐਦਾਂ ਦੀ ਕਿਹੜੀ ਇੱਕਦਮ ਸ਼ਾਮ ਨੂੰ 12:30 ਵਜੇ ਰਾਤੀ ਕਹਾਣੀ ਆਈ, ਕਿਹੜੇ ਮੁਖਬਰ ਖਾਸ ਨੇ ਜਾ ਕੇ ਪੁਲਿਸ ਨੂੰ ਦੱਸਿਆ ਕਿ ਬਾਈ ਫਲਾਣਾ ਫਲਾਣਾ ਬੰਦਾ ਹੈਗਾ। ਕਿਆ ਮੈਂ ਨਵਾਂ ਸੀਗਾ? ਮੈਂ ਤਾਂ ਜਾ ਹੀ ਰਿਹਾ ਸੀ ਉੱਥੇ। ਸੋ ਯੂਟਿਊਬਰ ਵਲੌਗਰ ਜਾਣਾ ਉਹ ਅਲੱਗ ਗੱਲ ਹੈ ਜੀ, ਕੋਈ ਕਿਸੇ ਦੇ ਹੋ ਵੀ ਸਕਦਾ। ਮੈਂ ਆਪਣੀ ਗੱਲ ਕਰਦਾ, ਮੈਨੂੰ ਕਿਉਂ ਫਸਾਇਆ ਗਿਆ? ਮੈਨੂੰ ਇਸ ਕਰਕੇ ਫਸਾਇਆ ਗਿਆ ਜੀ, ਸਿਰਫ ਸਿਰਫ ਲੈਟਰ ਕਰਕੇ ਮੈਂ ਕਹਿੰਦਾ ਮੈਨੂੰ ਫਸਾਇਆ ਗਿਆ ਜੀ।
ਲੈਟਰ ਵਿੱਚ ਕੀ ਲਿਖਿਆ ਹੈ?
ਲੈਟਰ ਵਿੱਚ ਲਿਖਿਆ ਗਿਆ ਜੀ ਕਿ ਫਲਾਣਾ ਫਲਾਣਾ ਮੁਕੱਦਮਾ ਹਿਸਾਰ 'ਚ ਦਰਜ ਹੈ, ਕਿ ਤੁਸੀਂ 6 ਤਰੀਕ ਨੂੰ ਆ ਕੇ 11 ਵਜੇ ਇੱਥੇ ਆ ਕੇ ਆਪਣੀ ਗੱਲ ਦੱਸੋ। ਇਹ 6 ਨੂੰ ਲੈਟਰ ਆ ਗਈ। ਇਹ ਮੈਂ 2 ਨੂੰ ਲੈਟਰ ਜਦ ਪਤਾ ਲੱਗਿਆ ਮੈਨੂੰ ਲੈਟਰ ਆਇਆ ਸਰ, 3 ਤਰੀਕ ਨੂੰ ਮੈਨੂੰ ਬੁਲਾ ਕੇ ਅਰੈਸਟ ਕਰ ਲਈ ਸਰ। ਹੁਣ ਜੇ ਹੀ ਇਹ ਅਰੈਸਟ ਮੇਰੀ ਹਰਿਆਣੇ 'ਚ ਪੈਂਦੀ ਸਰ, ਤਾਂ ਹਰਿਆਣਾ ਪੁਲਿਸ ਨੇ ਕਹਿਣਾ ਸੀ ਬੰਦਾ ਪੰਜਾਬ 'ਚ ਚੱਕ ਲਿਆ ਸਰ। ਉਹ ਕਹਿੰਦੇ ਪੰਜਾਬ ਨੂੰ ਜ਼ਰੂਰੀ ਉੱਥੇ।
Credit war.
Yes, of course, ਇਹ ਸਾਰਾ ਗੱਲ ਇਹ ਹੈ ਜੀ, ਇਸ ਗੱਲ 'ਚ ਮੈਂ ਫਸਿਆ ਗਿਆ।
ਲੇਕਿਨ ਕੋਰਟ 'ਚ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਫੋਨ ਹੈ, 150 ਕੰਟੈਕਟ ਸੀਗੇ, ਉਹਦੇ ਵਿੱਚ ਕਈ ਪਾਕਿਸਤਾਨ ਆਈਐਸਆਈ ਪੀਆਈਓਜ਼ ਦੇ ਵੀ ਕੰਟੈਕਟ ਸੀਗੇ। ਇਹ ਵੀ ਕਿਹਾ ਕਿ ਲੈਪਟਾਪ ਜੋ ਹੈ ਇਹ 1.5 ਘੰਟਾ ਆਈਐਸਆਈ ਦੇ ਕੋਲ ਸੀਗਾ।
ਸਭ ਝੂਠ ਹੈ ਜੀ, ਕੋਈ ਇਦਾਂ ਦੀ ਗੱਲ ਨਹੀਂ ਹੈ ਜੀ, ਕੋਈ ਕੰਟੈਕਟ ਨਹੀਂ ਸੀਗੇ ਜੀ। ਇਹਦਾ ਹੁਣ ਜਦ 3 ਦਿਨ ਦਾ ਰਿਮਾਂਡ ਤੋਂ ਬਾਅਦ ਕੁਛ ਨਹੀਂ ਨਿਕਲਿਆ ਸਰ, ਤਾਂ ਇੱਕ ਨਵੀਂ ਗੱਲ ਆ, ਫੇਕ ਜੀ ਗੱਲ ਦੱਸਤੀ ਕਿ ਆਹ ਨਿਕਲਿਆ ਇਹਦੇ ਵਿੱਚੋਂ। ਸਰ, ਡੇਟਾ ਵੀ ਦਿਖਾ ਦਿੰਦੇ ਮੈਨੂੰ ਜੀ, ਕੋਰਟ ਤੱਕ ਦਿਖਾਇਆ ਤਾਂ ਹੈ ਨਹੀਂ ਜੀ ਕੁਛ। ਹੁਣ ਉਹ ਅੱਜ ਕਹਿੰਦੇ ਪਏ ਆ ਕਿ ਨਿਕਲਿਆ ਡੇਟਾ ਨਿਕਲਿਆ।
ਗੱਲ ਇਹ ਵੀ ਆ ਰਹੀ ਹੈ ਕਿ ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਸੀਗੀ ਪਾਕਿਸਤਾਨ ਦੇ, ਔਰ ਸੌਫਟ ਨੈਰੇਟਿਵ ਸੀਗਾ।
ਐਦਾਂ ਦਾ ਕੁਛ ਨਹੀਂ ਸੀਗਾ ਜੀ। ਮੈਂ ਤਾਂ ਰੋਜੀ ਰੋਟੀ ਲਈ ਵਲੌਗਰ ਬਣ ਕੇ ਜਾਂਦਾ ਸੀਗਾ ਉੱਥੇ ਜੀ, ਐਦਾਂ ਦਾ ਕੋਈ ਮੇਰਾ ਕੋਈ।
ਪਰ ਇੱਕ ਗੱਲ ਹੈ ਕਿ ਅਗਰ ਤੁਸੀਂ ਟਰੈਵਲ ਬਲੌਗਰ ਵੀ ਹੋ, ਇੱਕ ਵਾਰ ਗਏ, 6-6 ਵਾਰ ਕਿਉਂ ਗਏ ਪਾਕਿਸਤਾਨ?
ਮੈਡਮ, ਸ਼ਾਇਦ ਤੁਸੀਂ ਆਪ ਕਾਈਂਡਲੀ ਵਲੌਗਰ ਦੇਖਣਾ, ਕਈ ਵਲੌਗਰ ਤਾਂ 20-20 ਵਾਰ ਵੀ ਜਾਇਆ ਜੀ। ਜੇ ਆਪਾਂ ਕਦੇ YouTube search ਕਰੀਏ, 20-20 ਵਾਰ ਵੀ ਜਾਇਆ ਜੀ। ਤਿੰਨ ਵਾਰ ਮੈਂ ਵਲੌਗਿੰਗ ਦੇ ਸਿਸਟਮ 'ਚ ਗਿਆ, ਤਿੰਨ ਵਾਰ ਮੱਥਾ ਟੇਕਣ ਗਿਆ।
ਪਰ ਸਾਰੇ ਤੇ ਨਹੀਂ ਹੈ ਜੋ ਆਪ ਪਾਕਿਸਤਾਨ ਆਈਐਸਆਈ ਦੇ ਲਿੰਕ ਹੈ।
ਸਰ, ਮੈਂ ਵੀ ਨਹੀਂ ਹੈਗਾ ਜੀ, ਮੈਂ ਵੀ ਨਹੀਂ ਹੈ, ਉਹ ਸਾਰੇ ਨਹੀਂ ਤਾਂ ਮੈਂ ਵੀ ਨਹੀਂ ਹੈ। ਮੈਨੂੰ ਕਿਉਂ ਕਹਿੰਦੇ ਮੈਂ ਹੈਗਾ? ਤੁਹਾਡੇ ਕਹਿਣ ਦਾ ਮਤਲਬ ਹੈ ਕਿ ਉਹ ਵੀ ਨਹੀਂ ਹੈ, ਉਹ ਨਹੀਂ ਹੈ, ਇਹਦਾ ਮਤਲਬ ਮੈਂ ਕਿੱਥੋਂ? ਮੈਂ ਤਾਂ ਹੈ ਹੀ ਨਹੀਂ, ਮੈਂ ਤਾਂ ਨਹੀਂ ਹੈ ਸਰ। ਇਹ ਤਾਂ ਇੱਕ ਉਹਨਾਂ ਨੇ ਪਰਚਾ ਕਰਤਾ, ਜੇ ਪਰਚਾ ਕਰਤਾ ਮਤਲਬ ਨਹੀਂ।
ਇਹ ਫੀਮੇਲ ਫਰੈਂਡ ਕੌਣ ਹੈ ਜਿਸਨੇ ਇੰਟਰੋਡਿਊਸ?
ਕੋਈ ਫੀਮੇਲ ਫਰੈਂਡ ਨਹੀਂ ਹੈ ਸਰ ਇਹ ਸਰ।
ਜੋਤੀ ਮਲਹੋਤਰਾ ਦੀ ਗੱਲ ਹੋ ਰਹੀ ਹੈ,
ਨਹੀਂ ਸਰ, ਕੋਈ ਗੱਲ ਨਹੀਂ, ਨਾਮ ਲਿਆ ਹੀ ਨਹੀਂ ਉੱਥੇ ਕੋਰਟ 'ਚ, ਕੁਝ ਵੀ ਨਹੀਂ ਕਿਹਾ ਸਰ।
ਨੌਸ਼ਾਦ ਦੀ ਗੱਲ ਹੋ ਰਹੀ ਹੈ, ਬਾਕੀ
ਫੀਮੇਲ ਫਰੈਂਡ ਕਿਹਾ ਸਰ। ਅਸੀਂ ਕਲਾਇੰਟ ਨੂੰ ਕੋਰਟ ਵਿੱਚ, ਓਪਨ ਕੋਰਟ 'ਚ ਬਿਠਾ ਕੇ ਪੁੱਛਿਆ, ਸਾਈਡ ਤੇ ਪੁੱਛਿਆ ਕਿ ਅਸੀਂ ਆਪਣੀ ਦਲੀਲ ਦੇਣ ਤੋਂ ਪਹਿਲਾਂ ਅਸੀਂ ਮਿਲੇ ਹਾਂ 3 ਦਿਨ ਬਾਅਦ। ਅਸੀਂ ਪੁੱਛਿਆ, ਉਹਨੂੰ ਸਾਰੀਆਂ ਗੱਲਾਂ ਕਲੈਰੀਫਾਈ ਕੀਤੀਆਂ, 15 10 ਮਿੰਟ ਲਾਏ ਕੋਰਟ ਰੂਮ ਦੇ ਵਿੱਚ, ਕਹਿੰਦਾ ਕੋਈ ਗੱਲ ਹੀ ਨਹੀਂ ਹੈ।
ਫਾਈਨੈਂਸ਼ੀਅਲ ਸਕਰੂਟਨੀ ਕੀਤੀ ਜਾ ਰਹੀ ਹੈ, ਉਹ ਘਰ ਬਣਾ ਰਹੇ ਹੈ ਕਿ ਜਸਵੀਰ ਸਿੰਘ ਮਹਿਲ ਕੀ ਕਰਦੇ ਸੀ, ਕੀ ਜਾਣਕਾਰੀ ਹੈ ਤੁਹਾਨੂੰ?
ਕਰਨ ਸਰ, ਬਿਲਕੁਲ ਕਰਨ ਸਰ। ਜਸਵੀਰ ਸਿੰਘ ਮਾਹਲ ਦੇ ਜਿਹੜੇ ਪੇਰੈਂਟਸ ਸੀਗੇ ਜੀ, ਉਹਦੇ ਫਾਦਰ ਗਵਰਨਮੈਂਟ ਜੌਬ ਸੀਗੇ ਜੀ, ਜ਼ਮੀਨ ਜਾਇਦਾਦ ਦੀ ਹੈਗੀ ਹੈ ਜੀ, ਘਰ-ਬਾਰ ਠੀਕ ਹੈ, ਵਧੀਆ। ਤੇ ਉਹਦਾ ਪੁਰਾਣਾ ਘਰ ਸੀਗਾ ਜੀ, ਮੈਨੂੰ ਪੁਰਾਣਾ ਜਾਣਕਾਰ ਹੈ, ਪੁਰਾਣੇ ਟੁੱਟੇ ਹੋਏ ਘਰ 'ਚ ਰਹਿੰਦਾ ਸੀਗਾ ਤੇ ਵਲੌਗਰ ਬਣ ਕੇ ਜੀ ਹੁਣ ਚਾਰ ਪੈਸੇ ਕਮਾਏ ਆ ਉਹਨੇ। ਚਾਰ ਪੈਸੇ ਕਮਾਉਣ ਲੱਗੀ ਜੇ 15-20 ਸਾਲ ਦੇ ਬਾਅਦ ਜੀ ਅੱਜ ਬੰਦਾ ਇੱਕ ਘਰ ਬਣਾਉਣ ਲੱਗ ਗਿਆ, ਜਿਹੜਾ ਘਰ ਅਜੇ ਅਨਕੰਪਲੀਟ ਹੈ, 6 ਮਹੀਨੇ ਪੁਰਾਣਾ, ਬਹੁਤ ਵੱਡੀ ਆਲੀਸ਼ਾਨ ਕੋਠੀ ਨਹੀਂ ਹੈ ਜੀ, ਘਰ ਬਣਾ ਰਿਹਾ ਪਿੰਡ 'ਚ ਜੀ। ਉਸ ਤੋਂ ਇਲਾਵਾ ਇਹਨਾਂ ਕੋਲ ਸਾਰੀ ਡਿਟੇਲ ਹੈਗੀ ਹੈ ਜੀ, ਕਰਨਗੇ ਜੀ। ਜਿਹੜੀਆਂ ਡਿਟੇਲਸ ਹੈਗੀਆਂ ਇਹਨਾਂ ਕੋਲ, ਅਕਾਊਂਟ ਸਟੇਟਮੈਂਟ ਹੈਗੀਆਂ, ਕੋਈ ਸਭ ਕੁਝ ਖੰਗਾਲ ਲੈਂਦੇ। 3 ਦਿਨ ਸੀਗੇ, ਕੋਈ ਕੁਝ ਨਹੀਂ ਹੈ ਸਰ। ਇੱਕ ਘਰੇ ਘਰ ਹੈ ਜੀ ਜਾਂ ਜ਼ਮੀਨ ਹੈ ਜੀ, ਜਾਂ ਇੱਕ ਜਾ ਕੇ ਦੇਖੋ ਇੱਕ ਮੋਟਰ ਵਾਲਾ ਕੋਠਾ ਹੈ ਜੀ, ਜਿੱਥੇ ਜਾ ਕੇ ਸ਼ਾਮ ਨੂੰ ਰੋਜ਼ ਚਾਰ ਦੋਸਤ, ਸ਼ਾਇਦ ਅਸੀਂ ਵੀ ਜਾਂਦੇ, ਜਾ ਕੇ ਜਾ ਜਾਂਦੇ ਉੱਥੇ। ਇਸ ਤੋਂ ਇਲਾਵਾ ਕੋਈ ਪ੍ਰਾਪਰਟੀ ਨਹੀਂ।
ਇੱਕ ਹੋਈ ਜ਼ਰੀਆ ਸੀਗਾ ਕਮਾਉਣ ਦਾ ਉਹਨਾਂ ਦਾ ਕਿ ਕੁਝ ਕਿਤੋਂ?
ਖੇਤੀਬਾੜੀ ਸਰ, ਖੇਤੀਬਾੜੀ ਸੀਗੀ, ਜ਼ਿਮੀਦਾਰ ਸੀਗਾ ਜੀ, ਕੰਮ ਨਾਲ ਜ਼ਿਮੀਦਾਰੀ ਦਾ ਕੰਮ ਵੀ ਕਰਦਾ ਸੀਗਾ ਜੀ, ਕਰਦਾ ਹੈ ਸਰਦਾ ਕਰਦਾ ਸੀਗਾ ਜੀ।
ਲੇਕਿਨ ਫਿਰ ਉਹਨਾਂ ਨੂੰ ਕਿਉਂ ਫੜਿਆ ਗਿਆ? ਇੱਕ ਹੋ ਗਿਆ ਕਿ ਉਹ ਜੋਤੀ ਦੇ ਨਾਲ।
ਇੱਕ ਸਿਰਫ ਇੱਕ ਜੀ, ਓਨਲੀ ਵਨ, ਇੱਕ ਹੀ ਕਾਰਨ, ਦੂਸਰਾ ਕਾਰਨ ਨਹੀਂ ਕੋਈ, ਸਿਰਫ ਤੇ ਸਿਰਫ ਕ੍ਰੈਡਿਟਸ ਲੈਣ ਲਈ ਕਿ ਉਹ ਕ੍ਰੈਡਿਟ ਨਾ ਲੈ ਜਾਣ, ਹੋਰ ਕੋਈ ਕਾਰਨ ਨਹੀਂ।
ਹੁਣ ਕੀ ਤੁਹਾਨੂੰ ਕੀ ਲੱਗਦਾ ਕਿ ਕੋਰਟ 'ਚ ਮਾਮਲਾ ਹੁਣ ਲੰਬਾ ਚੱਲੂਗਾ ਕਿ
ਕੋਰਟ ਦੇਖੋ ਜੀ, ਕੋਰਟ ਤੇ ਮਾਮਲਾ ਪਹਿਲਾਂ ਰਿਮਾਂਡ ਦਾ 2 ਦਿਨ ਪੂਰੇ ਹੋ ਲੈਣ, ਅਸੀਂ ਕੋਰਟ ਦੇ ਮਾਮਲੇ ਕਮੈਂਟ ਨਹੀਂ ਨਾ ਕਰ ਸਕਦੇ। ਕੋਰਟ ਦਾ ਦੋ ਦਿਨ ਬਾਅਦ ਜਿਹੜਾ ਵੀ ਹੁਕਮ ਹੋਏਗਾ, ਅਸੀਂ ਉਸ ਤੋਂ ਬਾਅਦ ਫਿਰ ਗੱਲ ਕਰ ਲਾਂਗੇ।
ਫੈਮਿਲੀ ਦੀ ਹੋਰ ਕੋਈ ਇਨਵੋਲਵਮੈਂਟ? ਕਿਉਂਕਿ ਕਈ ਵੀਡੀਓਜ਼ ਨੇ ਫੈਮਿਲੀ ਦੀ ਨਜ਼ਰ ਆਈ ਸੀਗੀ।
ਸਰ, ਫੈਮਿਲੀ ਦਾ ਫੈਮਿਲੀ ਬਲੌਗਰ ਸੀਗਾ ਜੀ ਇੱਕ ਤਰ੍ਹਾਂ ਦਾ। ਉਹ ਆਪਣੀ ਫੈਮਿਲੀ ਨਾਲ ਜਾਂਦਾ ਸੀਗਾ, ਇਹ ਨਹੀਂ ਕਿ ਪਾਕਿਸਤਾਨ ਜਾਂਦਾ ਸੀ। ਉਹ ਕਦੀ ਕੈਨੇਡਾ ਜਾ ਕੇ ਆਇਆ ਤੁਹਾਡਾ, ਹੋਰ ਕਈ ਕੰਟਰੀਜ਼ ਵੀ, ਇੰਡੋਨੇਸ਼ੀਆ, ਕਈ ਕੰਟਰੀਜ਼ ਵੀ ਜਾ ਕੇ ਆਇਆ। ਜੇ ਕਿਤੇ ਹਜੂਰ ਸਾਹਿਬ ਜਾਂਦਾ, ਫੈਮਿਲੀ ਨਾਲ ਜਾਂਦਾ ਸੀਗਾ ਜੀ।
ਪਰ ਕਈ ਪਾਕਿਸਤਾਨ ਦੀ ਵੀਡੀਓਜ਼ ਡਿਲੀਟ ਕੀਤੀ ਸੀਗੀ?
ਨਹੀਂ, ਕੋਈ ਡਿਲੀਟ ਨਹੀਂ ਕੀਤੀ ਜੀ। ਡਿਲੀਟ ਮੈਂ ਤੁਹਾਨੂੰ ਉਹੀ ਤਾਂ ਕਹਿੰਦਾ, ਜੇ 17 ਤਰੀਕ ਤੱਕ, 17 ਤੋਂ 30 ਤੱਕ ਸਮਾਨ ਉਹਨਾਂ ਕੋਲ ਸੀਗਾ, ਰਿਟਰੀਵ ਕਰ ਲੈਂਦੇ ਡੇਟਾ, ਫਿਰ ਡਿਲੀਟ ਕਰਨ ਦਾ ਮੇਰਾ ਮਤਲਬ ਕਿ
ਤੇ ਤੁਹਾਡਾ ਕਹਿਣ ਦਾ ਮਤਲਬ ਹੈ ਉਹਨਾਂ ਨੂੰ ਫਰੇਮ ਕੀਤਾ ਗਿਆ?
ਕਿਸੇ ਕਾਰਨ ਕਰਕੇ ਕਹਿੰਦੇ ਆਪਣੀ ਜਾਨ ਛੁਡਾਉਣ ਕਰਕੇ ਕਿ ਸਾਨੂੰ ਨਾ ਪੰਗਾ ਪਏ, ਇਸ ਗੱਲ ਕਰਕੇ।
ਪੰਜਾਬ ਪੁਲਿਸ ਨੇ ਕੀਤਾ?
ਪੰਜਾਬ ਸਰਕਾਰ ਵੀ ਕਹਿ ਸਕਦੇ ਆ ਜੀ।
ਮੋਹਿਤ ਧੁੱਪਲ ਜੋ ਸਾਡੇ ਨਾਲ ਗੱਲ ਕਰ ਰਹੇ ਸੀ ਔਰ ਪੂਰੇ ਤਫਸੀਲ ਦੇ ਨਾਲ ਦੱਸ ਰਹੇ ਕਿ ਕਿਸ ਤਰ੍ਹਾਂ FIR ਹੋਈ ਹੈ ਔਰ ਡਿਟੇਲਸ ਕੀ ਨੇ। ਫਿਲਹਾਲ ਪੰਜਾਬ ਪੁਲਿਸ ਨੂੰ 2 ਦਿਨ ਦੀ ਰਿਮਾਂਡ ਮਿਲੀ ਹੈ, ਉਹ ਇੰਟਰੋਗੇਟ ਕਰਨਗੇ ਔਰ ਜਾਂਚ ਵਿੱਚ ਇਹ ਵੀ ਹੈ ਕਿ ਫੋਰੈਂਸਿਕ ਹੈ, ਚਾਹੇ ਲੈਪਟਾਪ ਹੈਗਾ ਜਾਂ ਫੋਨ, ਇਹਦਾ ਜਾਂਚ ਹੋਏਗੀ। ਕੈਮਰਾ ਪਰਸਨ ਗੁੰਜੀਤ ਦੇ ਨਾਲ ਕਮਲਜੀਤ ਸੰਧੂ।